ਤੁਸੀਂ ਦੇਖ ਰਹੇ ਹੋ ਪੁਰਖਾਲੀ ਦੀ ਸੜਕ, ਪੁਰਖਾਲੀ ਦੀ ਜੋ ਸੜਕ ਆ ਇਹ ਦੇਖੋ ਕਿੰਨੇ ਵਧੀਆ ਇੱਥੇ ਦਰਖਤ ਲੱਗੇ ਪਏ, ਪੁਰਾਣੇ ਦਰਖਤ ਆ, ਸੰਘਣੀ ਛਾਂ ਏ। ਤੇ ਇਹ ਸੜਕ ਆ ਜਿਹੜੀ ਅੱਗੇ ਹਿਮਾਚਲ ਨੂੰ ਬੱਦੀ ਨਾਲ ਜੋੜਨੀ ਆ ਸਰਕਾਰਾਂ ਨੇ। ਇਹ ਯੋਜਨਾ ਹੈ ਸਰਕਾਰ ਦੀ ਫਿਲਹਾਲ। ਕਿੰਨੇ ਵਧੀਆ ਦੇਖੋ ਦਰਖਤ ਆ, ਤੁਹਾਨੂੰ ਦਿਖਾ ਰਹੇ ਆ, ਕਿੰਨੇ ਪੁਰਾਣੇ ਦਰਖਤ ਇੱਥੇ ਖੜ੍ਹੇ ਆ ਤੇ ਕਿੰਨੀ ਵਧੀਆ ਇਹ ਡਬਲ ਲਾਈਨ ਬਣਨੀ ਆ ਜਦੋਂ ਵਿਕਾਸ ਹੋਣਾ ਜ਼ਰੂਰ, ਪਰ ਕੁਦਰਤ ਨਾਲ ਛੇੜਛਾੜ ਵੀ ਹੋਣੀ ਆ, ਇਹ ਦਰਖਤ ਪੱਟੇ ਜਾਣੇ ਆ, ਇਹ ਸੜਕ ਚੌੜੀ ਬਣ ਜਾਣੀ ਆ। ਇਹ ਯੋਜਨਾ ਇਹਦੇ 'ਚ ਫਿਲਹਾਲ ਚੱਲ ਰਹੀ ਆ ਸਰਕਾਰ ਦੀ। ਇਹ ਕਹਿੰਦੇ ਪੁਰਖਾਲੀ ਤੋਂ ਰੰਗੀਲਪੁਰ, ਪੁਰਖਾਲੀ ਅੱਗੇ ਬੱਦੀ, ਇੱਧਰ ਨੂੰ ਇਹ ਸੜਕ ਕੱਢਣੀ ਆ। ਇਹ ਇਹ ਡਬਲ ਸੜਕ ਹੋਣੀ ਆ। ਦੇਖੋ ਲੋਕ ਆ ਲੰਘ ਰਹੇ ਆ। ਆ ਦੇਖੋ ਦਰਖਤ ਦੇਖੋ ਕਿੰਨੇ ਆ, ਕਿੰਨੇ ਸੰਘਣੀ ਥਾਂ ਏ, ਕਿੰਨਾ ਵਧੀਆ ਵਾਤਾਵਰਨ ਆ। ਇਹ ਕਿੰਨੇ ਦਰਖਤ ਖੜ੍ਹੇ ਆ। ਇਹ ਇੱਕ ਆਹ ਸੁੱਕਿਆ ਹੋਇਆ ਦਰਖਤ ਖੜ੍ਹਾ ਏ। ਆ ਦੇਖੋ ਇਹ ਸਰਕਾਰ ਦੀ ਯੋਜਨਾ ਫਿਲਹਾਲ। ਸੁਣਿਆ ਇਹ ਇਲਾਕੇ 'ਚ ਲੋਕਾਂ ਦੀ ਗੱਲਬਾਤ ਬਈ ਇਹ ਸਰਕਾਰ ਡਬਲ ਕਰਨੀ ਹੈ ਸਰਕਾਰ ਨੇ, ਇਹ ਦਰਖਤ ਵੀ ਫਿਰ ਕੱਟੇ ਜਾਣਗੇ। ਤੇ ਦੇਖੋ ਕਿੰਨਾ ਵਧੀਆ ਵਾਤਾਵਰਨ ਇੱਥੇ ਸੜਕ ਦਾ, ਬਹੁਤ ਵਧੀਆ ਇੱਥੇ ਲੱਗਦਾ ਏ ਵਾਤਾਵਰਨ। ਵੇ ਪ੍ਰੇਮੀ ਆ ਉਹਨਾਂ ਦੇ ਦਿਲਾਂ 'ਤੇ ਸੱਟ ਵੱਜਣੀ ਆ ਜਦੋਂ ਇਹ ਦਰਖਤ ਕੱਟੇ ਜਾਣੇ ਆ ਤੇ ਸੜਕ ਚੌੜੀ ਹੋਣੀ ਆ। ਫਿਲਹਾਲ ਇਹ ਸਾਡੇ ਕੋਲ ਸੂਚਨਾ ਹੈ ਵੀ ਸਰਕਾਰ ਨੇ ਆਉਣ ਵਾਲੇ ਸਮਿਆਂ ਵਿੱਚ ਇਹ ਸੜਕ ਡਬਲ ਕਰ ਦੇਣੀ ਹੈ ਪੁਰਖਾਲੀ ਦੀ, ਤੇ ਆਉਣਾ ਜਾਣਾ ਤਾਂ ਵਧੀਆ ਹੋ ਜਾਣਾ ਏ, ਸੌਖਾ ਆਉਣਾ, ਇੱਕ ਪਾਸੇ ਜਾਓ ਇੱਕ ਪਾਸੇ ਆਓ ਜਾਓ। ਪਰ ਇਸ ਨਾਲ ਦਰਖਤ ਜੋ ਖੜ੍ਹੇ ਆ, ਸੈਂਕੜੇ ਦਰਖਤ ਆ, ਇਹ ਕੱਟੇ ਜਾਣੇ ਹਨ। ਦੇਖੋ।